ਤਾਂ ਹਾਂਜੀ ਸੰਗਤ ਜੀ, ਖੜੇ ਆ ਬਾਬਾ ਬੋਰੇਵਾਲਾ ਕਲੱਬ ਗਊਸ਼ਾਲਾ ਕੋਟਲੀ ਅਬਲੂ, ਜ਼ਿਲ੍ਹਾ ਮੁਕਤਸਰ ਦੇ ਵਿੱਚ। ਗਊਸ਼ਾਲਾ ਵੱਲੋਂ ਤੀਜਾ ਲੱਕੀ ਡਰਾ ਚਲਾਇਆ ਗਿਆ, ਭਰੋਸੇਯੋਗ ਲੱਕੀ ਡਰਾ, ਪੰਜਾਬ ਦਾ ਟੌਪ ਦਾ ਡਰਾ ਏ। ਤੇ ਪਹਿਲਾਂ ਦੋ ਡਰਾ ਕੱਢੇ ਗਏ, ਜਿਹਦੇ ਵਿੱਚੋਂ ਜਿਹੜੀ ਬਚਤ ਹੋਈ ਸੀਗੀ ਉਹ ਇੱਥੇ ਗਊਸ਼ਾਲਾ ਦੇ ਉੱਪਰ ਆ ਜੋ ਸਾਹਮਣੇ ਇੱਥੇ ਹੀ ਪੈਸਾ ਲਾਇਆ ਗਿਆ। ਤੇ ਹੁਣ ਤੀਜੇ ਡਰਾ ਦੇ ਵਿੱਚ ਕੁੱਲ ਇੱਕ ਸੌ ਇੱਕ ਇਨਾਮ ਇੱਥੇ ਗਊਸ਼ਾਲਾ ਦੇ ਵਿੱਚ ਹੀ ਕੱਢੇ ਜਾਣੇ। ਤੁਸੀਂ ਵੀ ਸੇਵਾ ਕਰਕੇ ਇਹਨਾਂ ਇਨਾਮਾਂ ਦੇ ਹੱਕਦਾਰ ਬਣ ਸਕਦੇ ਆ। ਤਾਂ ਪਹਿਲੇ ਇਨਾਮ ਦੇ ਵਿੱਚ ਕੀ ਦਿੱਤਾ ਜਾਣਾ ਬਾਈ ਜੀ?
ਹਾਂਜੀ, ਪਹਿਲੇ ਇਨਾਮ ਦੇ ਵਿੱਚ ਆਪਣੇ ਗੱਡੀ ਆ ਜੀ ਥਾਰ ਫੋਰ ਬਾਈ ਟੂ, ਇਹਦੀ ਆਪਸ਼ਨ ਚ ਆ ਜੀ ਆਪਣੇ ਛੱਤੀ ਤੀਹ ਨਿਊ ਹੋਲੈਂਡ ਫੋਰ ਬਾਈ ਫੋਰ ਟਰੈਕਟਰ।
ਠੀਕ ਹੈ ਜੀ। ਠੀਕ ਹੈ ਜੀ।
ਤੀਜੀ ਆਪਸ਼ਨ ਚ ਸਕਾਰਪੀਓ ਗੱਡੀ ਆ ਆਪਣੇ।
ਠੀਕ ਆ, ਤੇ ਦੂਸਰੇ ਇਨਾਮ ਚ ਆ ਗਿਆ ਬੋਲਟ ਮੋਟਰਸਾਈਕਲ ਜਾਂ ਲੈ ਲਓ ਆਈਫੋਨ ਪੰਦਰਾਂ ਪ੍ਰੋ ਜੀ। ਅੱਗੇ ਆ ਗਿਆ ਸਪਲੈਂਡਰ ਮੋਟਰਸਾਈਕਲ ਜਾਂ ਐਕਟਿਵਾ। ਤੇ ਕੁੱਲ ਜਿਹੜੇ ਇੱਕ ਸੌ ਇੱਕ ਇਨਾਮ ਦਿੱਤੇ ਜਾਣੇ। ਤੇ ਮਿੰਨੀ ਡਰਾ ਇੱਕ ਮਈ ਨੂੰ ਕੁਝ ਹੀ ਸਮਾਂ ਬਾਕੀ ਆ, ਉਹਦੇ ਚ ਕੀ ਦਿੱਤਾ ਜਾਣਾ ਜੀ?
ਉਹ ਚ ਟੋਟਲ ਗਿਆਰਾਂ ਨਾਮ ਆ ਆਪਣੇ।
ਠੀਕ ਆ ਜੀ।
ਪਹਿਲਾ ਨਾਮ ਇਲੈਕਟ੍ਰੋਨਿਕ ਸਕੂਟਰੀ ਆਪਣੀ, ਇਹਦੇ ਆਪਸ਼ਨ ਚ ਏਸੀ ਹੈ।
ਠੀਕ ਆ ਜੀ।
ਦੂਜਾ ਨਾਮ ਵਾਸ਼ਿੰਗ ਮਸ਼ੀਨ ਹੈ, ਤਿੰਨ ਤੋਂ ਸੱਤ ਤੱਕ ਪੱਖੇ ਆ ਤੇ ਅੱਠ ਤੋਂ ਗਿਆਰਾਂ ਤੱਕ ਸਮਾਰਟ ਵਾਚ।
ਲਓ ਜੀ, ਜਲਦੀ ਤੋਂ ਜਲਦੀ ਤੁਸੀਂ ਵੀ ਆਪਣੇ ਜਿਹੜੀਆਂ ਟਿਕਟਾਂ ਉਹ ਬੁੱਕ ਕਰਵਾ ਲਓ। ਤਿੰਨ ਸੌ ਰੁਪਏ ਦੀ ਹੈਗੀ ਸਿੰਗਲ ਟਿਕਟ, ਪੰਜ ਸੌ ਦੀਆਂ ਤਿੰਨ, ਹਜ਼ਾਰ ਦੀਆਂ ਅੱਠ, ਦੋ ਹਜ਼ਾਰ ਦੀਆਂ ਵੀਹ ਆ ਤੇ ਚਾਰ ਹਜ਼ਾਰ ਦੀਆਂ ਚੁਤਾਲੀ ਆ ਤੇ ਪੰਜ ਹਜ਼ਾਰ ਦੀਆਂ ਸੱਠ ਟਿਕਟਾਂ। ਸਤਾਨਵੇਂ ਅੱਠ ਸੱਤ ਸਤਾਨਵੇਂ ਇੱਕ ਪੰਤਾਲੀ ਸਕਰੀਨ ਦੇ ਉੱਪਰ ਨੰਬਰ ਚੱਲੀ ਜਾਂਦਾ। ਪੇਮੈਂਟ ਕਰਕੇ ਸਕਰੀਨਸ਼ਾਟ ਭੇਜ ਦਿਓ, ਟੋਕਣਾ ਤੁਹਾਨੂੰ ਮਿਲ ਜੂਗਾ, ਨਾਲ ਚੈਨਲ ਦਾ ਲਿੰਕ ਮਿਲ ਜੂਗਾ, ਜਿਹਤੇ ਲਾਈਵ ਸਾਰੇ ਇਨਾਮ ਇੱਥੇ ਗਊਸ਼ਾਲਾ ਦੇ ਵਿੱਚ ਹੀ ਕੱਢੇ ਜਾਣੇ। ਤੇ ਥੋੜਾ ਹੀ ਸਮਾਂ ਬਾਕੀ ਆ, ਜਲਦੀ ਤੋਂ ਜਲਦੀ ਆਪਣੀਆਂ ਟਿਕਟਾਂ ਬੁੱਕ ਕਰਵਾ ਲਓ ਤੁਸੀਂ ਵੀ ਆਹ ਨੰਬਰ ਦੇ ਉੱਪਰ ਜੀ।